ਹੋਈ ਤੇ ਜੀ ਆਹ ਸਮਾਨ ਜਿਹੜਾ ਹੁਣ ਸਬਜ਼ੀ ਭਾਜੀ ਵਾਸਤੇ ਕੁੱਟਣ। ਤੇ ਇੱਧਰ ਅੰਗਦ ਲੱਗਿਆ ਸਾਡਾ ਸ਼ਰਾਰਤਾਂ ਕਰਨ ਤੇ ਅੰਗਦ ਨੂੰ ਦਿਖਾ ਰਹੇ ਹਾਂ ਅਸੀਂ ਸੋਟਾ। ਹਾਂ ਬਾਈ, ਬੋਲ। ਹਟੂੰਗਾ? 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 ਹਟੂੰਗਾ ਕਿ ਨਹੀਂ? ਦੇਖੋ ਜੀ, ਪੂਰਾ ਲੱਗਿਆ ਡਰ। ਹਾਂ, ਦੱਸ। ਨਹੀਂ, ਤੇਰੇ ਨਾ ਮੈਂ ਆਹ, ਤੇਰੇ ਮੈਂ ਇਹ ਕੁਝ ਕਰ ਦੇਣਾ, ਇਹ ਦੱਸਤਾ ਮੈਂ। ਆ ਦਿਖਦਾ? ਫੜ ਇਹਨੂੰ। ਦੇਖੇ ਡਰੂਗਾ। ਖੜ, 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 ਖੜ। ਨਹੀਂ। ਖਬਰਦਾਰ ਜੇ ਚੱਕਿਆ ਕੋ। ਆਵੇ ਫਿਰ। ਜ਼ਿਆਦਾ? ਦੱਸਾਂ? ਇਹ ਲੱਗਿਆ ਸੀ ਸੋਟੇ ਤੇ ਡਰਦਾ ਹੀ, ਇਹ ਭੱਜ ਗਿਆ, ਇਹ ਭੱਜ ਗਿਆ। ਖੜ ਜਾ, ਖੜ, ਖੜ, ਤੂੰ ਤੈਨੂੰ ਦੱਸਾਂ ਮੈਂ, ਖੜ ਜਾ। ਦੇ ਖੜ, ਖੜ, ਖੜ। ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਤੇ ਇੱਧਰ ਹਾਂ ਵੀ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਸ ਜੀ, ਮਾਰਨਿੰਗ ਟਾਈਮ ਆ ਸਵੇਰ ਦਾ, ਚਾਹ ਪਾਣੀ ਪੀ ਲਿਆ। ਉਹਦੇ ਬਾਅਦ ਅਜੇ ਹੋਰ ਕੰਮ ਸਾਰੇ ਪਏ ਨੇ। ਮੈਂ ਕਿਹਾ ਵੀ ਇਹਨਾਂ ਨੇ ਜਾਣਾ ਥੋੜ੍ਹਾ ਬਾਹਰ ਕੰਮ ਆ, ਤਾਂ ਮੈਨੂੰ ਮਾੜੀ ਸਬਜ਼ੀ ਸੁਬਜ਼ੀ ਦਾ ਕੰਮ ਕਰ ਲੈਣ ਦਿਓ, ਕਿਉਂਕਿ ਝਾੜੂ ਪੋਚਾ ਤਾਂ ਬੰਦਾ ਔਖਾ ਸੌਖਾ ਕਰ ਲੈਂਦਾ, ਵੀ ਦਾਲ ਸਬਜ਼ੀ ਦਾ ਔਖਾ ਹੋ ਜਾਂਦਾ ਜ਼ਿਆਦਾ, ਕਿਉਂਕਿ ਨਿਆਣੇ ਨਾਲ ਔਖਾ ਹੈ ਕਰਨਾ, ਨਾ ਤਾਂ ਨਿਆਣਾ ਕੋਈ ਸਬਜ਼ੀ ਕੱਟਣ ਦੇਵੇ, ਨਾ ਕੋਈ ਛਿੱਲਣ ਦੇਵੇ। ਉਹਦਾ ਲਸਣ ਇਕੱਠਾ ਮੂੰਹ 'ਚ ਪਾਈ ਜਾਂਦਾ, ਹੁਣ ਵੀ ਟਮਾਟਰ ਲੈ ਕੇ ਬੈਠਾ ਖਾਣ ਨੂੰ। ਤੇ ਤਾਂ ਕਰਕੇ ਹੁਣ ਲੱਗੇ ਹਾਂ ਸਬਜ਼ੀ ਦੀ ਤਿਆਰੀ ਕਰਨ। ਸਬਜ਼ੀ ਬਣਾਉਣੀ ਅੱਜ ਆਲੂ ਮਟਰ।
ਰਾਤ ਦਾ ਲਿਆਂਦੀ ਸਬਜ਼ੀ ਦਾ ਫਾਇਦਾ ਹੋ ਜਾਂਦਾ। ਨਹੀਂ ਪਹਿਲਾਂ।
ਤੇ ਗੱਲ ਹੈਗੀ ਏਦਾਂ, ਤੁਹਾਨੂੰ ਪਤਾ ਹੀ ਹੈ ਜੀ, ਸ਼ਨੀਵਾਰ ਔਰ ਜਿਹੜਾ ਸੰਡੇ ਹੁੰਦਾ, ਸਾਨੂੰ ਪੂਰੀ ਟੀਮ ਨੂੰ ਬਹੁਤ ਇੰਤਜ਼ਾਰ ਰਹਿੰਦਾ ਹੈ 2 ਦਿਨਾਂ ਦਾ। ਤੇ 2 ਦਿਨਾਂ ਦਾ ਇੰਤਜ਼ਾਰ ਤਾਂ ਕਿਉਂਕਿ ਯਾਰ ਦੋਸਤ, ਮਿੱਤਰ, ਪੁਰਾਣੇ ਮਿੱਤਰ ਤੇ ਕੁਝ ਨਵੇਂ ਬਣੇ, ਹੈ ਨਾ, ਕੁਝ ਸਿੱਖਣ ਨੂੰ, ਕੁਝ ਸਿਖਾਉਣ ਨੂੰ ਮਿਲਦਾ ਹੈ। ਜਿੱਦਾਂ ਕਿ ਅਸੀਂ ਮੈਚ ਖੇਲਣ ਜਾਂਦੇ ਹਾਂ ਜੀ
ਇੱਧਰ ਆ ਜਾ।
ਤੇ ਸਾਡਾ ਅੱਜ ਹੈਗਾ ਜੀ ਮੈਚ, ਪਹਿਲਾ ਮੈਚ ਜਿਹੜਾ ਸਾਡਾ ਹੈਗਾ ਤਕਰੀਬਨ 11 ਵਜੇ ਦੇ ਲਗਭਗ, ਉਹ ਹੈਗਾ ਜੀ ਖੇੜੀ। ਇੱਥੋਂ ਤਕਰੀਬਨ 3-4 ਕਿਲੋਮੀਟਰ ਆ ਪਿੰਡ ਸਾਡਾ, 4, ਹਾਂ, 5 ਕਿਲੋਮੀਟਰ।
ਸਹੁਰੇ ਨਹੀਂ ਹੈਗੇ ਜੀ।
ਸਹੁਰੇ ਨਾ ਸਮਝਿਓ ਵੀ ਕਿਤੇ ਵੀ ਇੰਨੀ ਦੂਰ ਨੂੰ ਚੱਲਿਆ ਸਹੁਰੇ ਨੂੰ ਖੇਲਣ।
ਸਹੁਰੇ ਵੀ ਖੇੜੀ ਨੇ, ਇੱਧਰ ਇੱਕ ਸਾਡੇ ਲਾਲਮੀ।
ਭੋਜੇ ਮਾਜਰੇ ਕੋਲ ਆ ਜੀ ਪਿੰਡ ਖੇੜੀ।
ਖੇੜੀ, ਇਕੱਲਾ ਖੇੜੀ ਨਹੀਂ ਹੈਗਾ।
ਕਮਾਲਪੁਰ ਖੇੜੀ।
ਅੱਛਾ।
ਤੇ ਅੰਗਦ ਦੇਖੀ ਕਿੱਧਰ ਗਿਆ? ਲੈ ਭੱਜ ਗਿਆ ਤਾਂ ਬਾਹਰ।
ਅੰਗਦ ਕਿੱਥੇ ਬਹਿੰਦਾ, ਆਹੀ ਤਾਂ ਚੱਕਰ ਪੈਂਦਾ ਮੈਨੂੰ, ਨਹੀਂ ਤਾਂ ਬੰਦਾ ਆਪੇ ਇਕੱਲਾ ਕੰਮ ਕਰ ਲਵੇ।
ਤੇ ਇੱਕ ਮੈਚ ਹੈਗਾ ਸਾਡਾ ਉੱਥੇ ਪਹਿਲਾ 11 ਕੁ ਵਜੇ, ਉਸ ਤੋਂ ਬਾਅਦ ਦੇ ਵਿੱਚ 3 ਵਜੇ ਮੈਚ ਹੈਗਾ ਜੀ ਸਾਡਾ ਲਠੇੜੀ, ਇੱਥੋਂ ਹੈਗਾ ਜੀ 8 ਕਿਲੋਮੀਟਰ।
ਇਹ ਸਾਡਾ ਅੰਗਦ ਆ ਜੀ।
ਪਹਿਲਾਂ ਚਮਕੌਰ ਸਾਹਿਬ ਨੂੰ ਆਵਾਂਗੇ, ਫੇਰ ਲਠੇੜੀ ਨੂੰ ਜਾਣਾ। ਤੇ ਕਈ ਦਿਨਾਂ ਤੋਂ ਇੰਤਜ਼ਾਰ, ਸੌਰੀ, ਹਫ਼ਤੇ ਬਾਅਦ ਇੰਤਜ਼ਾਰ ਰਹਿੰਦਾ ਹੈ। ਹਾਏ
ਬਾਹਰ ਨੂੰ ਨਹੀਂ ਮਾਰਨਾ, ਹਾਏ ਚਲਾਕ ਪਤਾ ਕਿੰਨਾ ਹੈ।
ਇੱਕ ਤਾਂ ਇਹਦੇ ਨਾਲ ਬੰਦਾ ਦੇਖੋ ਜੀ ਤੰਦਰੁਸਤ ਰਹਿੰਦਾ, ਇੱਕ ਬਿਲਕੁਲ ਦਿਮਾਗ ਤੋਂ ਫ੍ਰੀ, ਕੋਈ ਘਰ ਦੀਆਂ ਟੈਨਸ਼ਨਾਂ ਨਹੀਂ, ਕੋਈ ਟੈਨਸ਼ਨ ਹੀ ਨਹੀਂ ਰਹਿੰਦੀ।
ਆ ਪਿਆਜ਼ ਚੱਕ ਲੈਣੇ, ਮਿਰਚਾਂ ਲੱਗਣਗੀਆਂ। ਮੈਂ ਨਹੀਂ ਖਾਣਾ, ਤੂੰ ਖਾ ਲੈ। ਕਹਿੰਦਾ ਇੰਨੇ ਪਿਆਜ਼ ਆ, ਤੂੰ ਵੀ ਖਾ ਲੈ।
ਅੰਗਦ, ਹਟ ਜਾ।
ਨਹੀਂ ਨਾ ਇਹ ਬੈਠ ਸਕਦਾ।
ਹਟ ਜਾ। ਕਿਆ? ਆ ਦੇਖ, ਆ ਦੇਖ, ਆ ਦੇਖ ਇੱਧਰ ਸਲੂਤਰਾ। ਆ ਦੇਖ।
ਇਹ ਤੋਂ ਡਰਦਾ। ਇਹ ਤੋਂ ਡਰਦਾ, ਹੋਰ ਕਿਸੇ ਚੀਜ਼ ਤੋਂ ਨਹੀਂ ਡਰਦਾ। ਜਦੋਂ ਬੰਦੇ ਤੋਂ ਨਹੀਂ ਡਰਦਾ।
ਫੜ। ਉਹ ਨਾ, ਮੂੰਹ 'ਚ ਨਾ ਪਾ।
ਪੁੱਤ ਕੌੜਾ ਹੈ। ਤੇ ਹੁਣ ਤੁਸੀਂ ਵੀ ਮਾੜਾ ਮੋਟਾ ਨਿਆਣਿਆਂ ਨੂੰ ਕੱਪੜਾ ਲੀੜਾ ਦਵਾ ਲਿਓ ਆ ਕੇ।
ਹਾਂ, ਤੇ ਅੱਜ ਕੋਈ ਗੱਲ ਨਹੀਂ, ਅੱਜ ਮੈਂ ਫ੍ਰੀ ਵੀ ਤਕਰੀਬਨ ਹੋ ਜਾਣਾ, ਸ਼ਾਮ ਜਿਹੇ ਨੂੰ ਚੱਲਦੇ ਆ। ਮੈਨੂੰ ਨਿਆਣਿਆਂ ਦੀ ਨਹੀਂ ਹੈਗੇ ਇੰਨਾ ਜਿੰਨਾ ਮੈਨੂੰ ਤੇਰਾ, ਕਿਉਂਕਿ ਤੈਂ ਤਾਂ ਹਲੇ ਲੈਣਾ ਕੱਪੜਾ, ਫਿਰ ਸਵਾਉਣਾ ਫਿਰ ਬੀਬੀ ਨੇ ਵੀ, ਹੈ ਨਾ, ਕਿਉਂਕਿ ਨਿਆਣਿਆਂ ਦਾ ਚੱਲ ਆਇਆ ਵੀ ਸੀਤੇ ਸਤਾਏ ਮਿਲ ਜਾਣੇ ਆ।
ਦਾ ਪੁੱਤ ਕੱਢੇ ਮੂੰਹ ਚ ਪਾਉਂਦਾ।
ਠੀਕ ਨਹੀਂ ਵੀ ਪਹਿਲਾਂ ਮੈਂ ਤੈਨੂੰ ਔਰ ਬੀਬੀ ਨੂੰ ਦਵਾ ਲਿਆਉਂਗਾ, ਉਸ ਤੋਂ ਬਾਅਦ ਦੇ ਵਿੱਚ ਚੱਲ ਨਿਆਣੇ ਆਏ ਆ ਵੀ 2-4 ਦਿਨ ਪਹਿਲਾਂ ਲੈ ਲੈਣ ਚਾਹੇ, ਜੇ ਹੁਣ ਤੇ ਲੈ ਲਿਆ ਤੈਨੂੰ ਪਤਾ ਵੀ ਮਨਿੰਦਰ ਆਪਣਾ, ਉਹਨੇ ਛੱਡਣੇ ਨਹੀਂ ਕੱਪੜੇ, ਉਹਨੇ ਕਹਿਣਾ ਮੇਰੇ ਹੁਣੇ ਪਾਓ।
ਨਾ ਪੁੱਤ, ਮਿਰਚ ਆ ਇਹ ਚ। ਆ ਟਮਾਟਰ ਦੇ ਦੇ ਧੋ ਕੇ।
ਆ ਲੈ ਲੈ।
ਭੱਜੇ ਆਉਂਦਾ।
ਉਹਨਾਂ ਨੇ ਤਾਂ ਭੈਣ ਨੇ ਪਤਾ ਕਿਆ ਚੱਕਰ ਆ, ਉਹਨਾਂ ਤਾਂ ਤਾਂ ਲੱਗੇ ਹੋਏ ਸ਼ਾਪਿੰਗਾਂ ਕਰਨ। ਚਰਨਜੀਤ, ਉਹਨਾਂ ਨੇ ਕਿਹੜਾ ਮਾੜਾ ਮੋਟਾ ਕੱਪੜਾ ਲੈਣਾ, ਉਹਨਾਂ ਨੇ ਸਾਰੀ ਫੈਮਿਲੀ ਨੂੰ ਵੀ ਕੱਪੜਾ ਲਿਆ, ਠੀਕ ਹੈ। ਫਿਰ ਗਾਹਾਂ ਕੁੜੀ ਨੂੰ ਵੀ, ਕੁਸ਼ਮ ਨੂੰ ਵੀ, ਉਹਨੂੰ ਕੁੜੀ ਸੋ ਡਿੰਪਲ ਨੂੰ ਲੈ ਕੇ ਦੇਣਾ, ਹਨਾ, ਬਹੁਤ ਜ਼ਿੰਮੇਵਾਰੀ। ਆਪਾਂ ਤਾਂ ਦੋ ਕੱਪੜੇ ਲੈਣੇ ਆ ਤੁਸੀਂ।
ਵਿਆਹ ਦੇ ਨਹੀਂ ਕੰਮ ਮੁੱਕਦੇ ਹੁੰਦੇ।
ਹਾਂ, ਵਿਆਹ ਦੇ ਤਾਂ ਇੱਕ ਮਹੀਨਾ ਚੱਲ ਪੈਂਦਾ ਕੰਮ। ਵਿਆਹ ਦੇ ਤਾਂ ਤੈਨੂੰ ਪਤਾ ਹੀ ਹੈ ਵੀ ਹਨਾ, ਆਹ ਚੀਜ਼ ਰਹਿ ਗਈ, ਆਹ ਵੀ ਲੈ ਲਓ, ਆਹ ਵੀ ਲੈ ਲਓ, ਫਿਰ ਤਾਂ ਆਹ ਦੇਖ, ਆਹ ਵੀ ਘਟ ਗਿਆ, ਆਹ ਵੀ ਘਟ ਗਿਆ, ਹਨਾ।
ਜਿੰਨਾ ਚਿਰ ਵਿਆਹ ਨਹੀਂ ਹੁੰਦਾ, ਓਨਾ ਚਿਰ ਚੀਜ਼ਾਂ ਥੋੜੀ ਪੂਰੀਆਂ ਹੁੰਦੀਆਂ।
ਉਦੋਂ ਤਾਂ ਚੀਜ਼ਾਂ ਨਹੀਂ ਪੂਰੀਆਂ ਹੁੰਦੀਆਂ ਜਦੋਂ ਤੱਕ ਵਿਆਹ ਨਹੀਂ ਹੁੰਦਾ।
ਚੱਲ, ਇਹ ਵੀ ਕਿਸਮਤ ਵਾਲੇ ਦੇ ਹੁੰਦੇ ਨੇ।
ਬਿਲਕੁਲ ਸਹੀ ਗੱਲ ਆ, ਕਿਸਮਤ ਤੋਂ ਬਿਨਾਂ ਕੁਛ ਨਹੀਂ ਹੈ। ਬਾਕੀ ਬੰਦੇ ਦੇ ਕਰਮ, ਬੰਦੇ ਦੀ ਮਿਹਨਤ।
ਹੁਣ ਕਿਆ ਕਹਿੰਦਾ ਸੁਭਾਸ਼ ਮੈਨੂੰ?
ਸੁਭਾਸ਼ ਨੇ ਤੈਨੂੰ ਦਵਾਈ ਦਿੱਤੀ ਆ, ਉਹ ਕਹਿੰਦਾ ਵੀ ਇਹੋ ਹੀ ਪਹਿਲੀ ਪ੍ਰੋਬਲਮ ਹੈ ਇਹਨੂੰ ਵੀ ਜਿਹੜੀ ਖਾਣ ਵਾਲੀ ਨਾੜੀ ਆ ਵੀ ਉਹ ਸੁੱਜ ਜਾਂਦੀ ਆ, ਵੀ ਉਹਨੂੰ ਇੱਕ ਤਾਂ ਕਹਿ ਵੀ ਖਾਣਾ ਪੀਣਾ ਜਿਹੜਾ ਤੇਰਾ ਬਿਲਕੁਲ ਨੋਰਮਲ ਕਰ, ਠੀਕ ਹੈ, ਜਿਵੇਂ ਹੁਣ ਦਲੀਆ ਦੁਲੀਆ, ਖਿਚੜੀ ਖੁਚੜੀ ਖਾਇਆ ਕਰੇ ਜ਼ਿਆਦਾਤਰ ਤਾਂ, ਵੀ ਕੋਈ ਭਾਰੀ ਚੀਜ਼ ਨਾ ਖਾਵੇ, ਜਿੱਦਾਂ ਕਿ ਸਾਗ, ਮੱਕੀ ਦੀ ਰੋਟੀ, ਇਹੋ ਜਿਹੀਆਂ ਚੀਜ਼ਾਂ ਹਾਲੇ ਬੰਦ ਕਰ।
ਖਾਂਦੇ ਹੀ ਨਹੀਂ, ਮੈਂ ਤਾਂ ਖਾਂਦੀ ਹੀ ਨਹੀਂ।
ਉਹ ਚੱਲ ਉਦੋਂ ਜਿੱਦਣ ਬਣਿਆ ਤਾਂ ਭੈਣ ਨੇ ਬਣਾਇਆ ਤਾਂ ਆਪਾਂ ਖਾ ਕੇ ਆਏ ਆ, ਆਪਾਂ ਇੱਥੇ ਖਾਧਾ ਆ ਕੇ। ਮੈਂ ਉਹ ਗੱਲ ਕਰਦਾ ਵੀ ਥੋੜ੍ਹਾ ਜਿਹਾ ਪਰਹੇਜ਼।
ਪਰ ਸਾਗ ਨਾਲ ਨਹੀਂ ਹੋਇਆ, ਹੁਣ ਹੋਣ ਲੱਗਾ ਕੱਲ ਤੇ ਹੀ।
ਚਰਨਜੀਤ ਲੈ, ਹੁਣ ਜਿਹੜੀ ਬਿਮਾਰੀ ਆ ਹੌਲੀ ਹੌਲੀ
ਰੋਟੀ ਆ, ਰੋਟੀ ਵੀ ਖਾ ਲਵਾਂ ਮੈਨੂੰ ਤਾਂ ਵੀ ਹੁਣ ਹੋਣ ਲੱਗ ਗਿਆ, ਮਤਲਬ ਪਤਾ ਨਹੀਂ ਰੋਟੀ ਆਟੇ ਦਾ ਫਰਕ ਹੋ ਗਿਆ, ਪਤਾ ਨਹੀਂ ਕਿਆ ਚੱਕਰ ਆ। ਵੀ ਹੈਗਾ ਕੋਈ ਗੱਲ।
ਮੈਂ ਮੰਨ ਗਿਆ, ਪਰ ਲੇਕਿਨ ਉਹ ਜੇ ਦੇਖਦੇ ਆ ਨਾ, ਤਾਂ ਹੌਲੀ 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 ਬਣਦੀ ਬਣਦੀ ਬਿਮਾਰੀ ਬਣਦੀ।
ਪੱਥਰੀ।
ਨਾ।
ਪਥਰੀ ਵਾਂਗੂ ਦਰਦ ਉੱਠਦਾ, ਪਥਰੀ ਵਾਂਗੂ ਦਰਦ ਉੱਠਦਾ। ਫਿਰ ਤਾਂ ਐਂ ਹੁੰਦਾ ਪੈ ਜਾਵਾਂ ਸਾਰਾ ਕੁਝ ਛੱਡ ਕੇ ਵੀ ਹੁਣ ਨੀ ਮੈਂ ਕੁਝ ਵੀ ਕਰਨਾ। ਮੈਂ ਜਿੰਨਾ ਕੁ ਚਿਰ ਟਿਕਿਆ ਓਨਾ ਚਿਰ ਕਰ ਲਵਾਂ, ਕਰ ਲਵਾਂ। ਫਿਰ
ਕਿਆ? ਇੱਕ ਤਾਂ ਕੂਕਾ ਬਹੁਤ ਮਾਰਦਾ ਹੈ ਬਈ। ਆਹ ਜਿਹੀਆਂ ਕੂਕਾਂ। ਲੈ, ਲੈ।
ਤੇ ਆ ਦੇਖੀ, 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 ਡੋਲ।
ਕਰਤਾ ਕਲਿਆਣ।
ਇਹਨੇ ਪਤਾ ਕਿਆ ਹੈ, ਹੁਣ ਦੇਖੋ ਜੀ, ਇਹ ਸਾਜਰੇ ਸਾਜਰੇ ਨਹਾਉਣ ਦੀ ਆਦਤ ਹੈ ਇਹਨੂੰ। ਹੁਣ ਤਾਂ ਹੀ ਇਹਨੇ ਪਾਣੀ ਡੋਲ੍ਹਿਆ, ਦੇਖਿਓ ਹੁਣ ਐ ਨਾ ਪੋਚਾ ਫੇਰਨਾ ਇਹਨੂੰ ਚੰਗੀ ਤਰ੍ਹਾਂ। ਮੂੰਹ ਤੇ ਨਾ ਪਾ ਲਈ ਬਸ। ਬਸ ਸਾਜਰੇ ਇੰਨੇ ਗਿੱਲੇ ਵਿੱਚ ਬੈਠਾ, ਤੈਨੂੰ ਠੰਡ ਲੱਗ ਜੂ ਪੁੱਤ। ਆ ਦੇਖੋ। ਆ ਦੇ ਹੁਣ ਇਹਨੇ ਆਹ ਕੁਛ ਕਰਨਾ, ਕੱਦੂ ਕਰਨਾ ਉਹਦੇ। ਇਹਨੂੰ ਬਹਾਨਾ ਚਾਹੀਦਾ ਬਸ।
ਨਾ।
ਐ ਨਹੀਂ ਮਨਿੰਦਰ ਡੈਡੀ ਇਹ ਕੰਮ ਕਰਨ ਦਿੰਦਾ। ਨਿਆਣਾ ਘੜੀ ਘੰਟਾ ਸੋ ਵੀ ਜਾਵੇ ਨਾ, ਉਹ ਵੀ ਕੋਈ ਚੱਕਰ ਨਹੀਂ। ਦੇਖ ਲਓ ਹੁਣ ਪਾਣੀ ਡੋਲ ਕੇ ਹੀ ਇਹਨੇ ਥੱਲੇ ਕੌਲੀ ਪਾਣੀ ਦੀ ਡੋਲ ਲਈ ਇਹਨੇ। ਸਾਰੇ ਕੱਪੜੇ ਕਰ ਲਏ ਗਿੱਲੇ।
ਫੜੀ ਫੜੀ, ਉਧਰ ਨੂੰ ਕਰ ਇਹਨੂੰ, ਗਿੱਲਾ ਨਹੀਂ ਹੈਗਾ ਇਹ। ਹੱਥੇ ਗਿੱਲੇ ਆ ਇਹਦੇ ਹੁਣ। ਆਹ ਦੇਖ ਲਓ ਜੀ, ਆਹ ਲੈ।
ਲੈ।
ਕਰ ਲੈਣ ਦੋ ਹੁਣ, ਮੈਂ ਕੱਪੜੇ ਹੀ ਬਦਲ ਦੇਣੇ ਆ, ਐ ਥੋੜੀ ਹੁਣ ਰਹਿਣਾ।
ਆ ਕਿਆ ਕਰਿਆ, ਕਿਆ ਕਰਿਆ, ਕਿਆ ਕਰਿਆ?
ਹੁਣ ਇਹਨੇ ਉੱਪਰ ਹੱਥ ਫੇਰ ਫੇਰ ਕੇ ਆਇਆ ਨਾ ਕੱਦੂ ਕਰਨਾ, ਫਿਰ ਇਹਨੂੰ ਐ ਹੁੰਦਾ ਵੀ ਨਲਾਉਣਗੇ। ਬਹੁਤ ਸਾਜਰੇ ਨਹਾਉਣ ਨੂੰ ਕਹਿੰਦਾ ਵੀ ਤੜਕੇ ਹੀ ਨਲਾ ਦਿਓ ਮੈਨੂੰ। ਐਨੀ ਸਾਜਰੇ ਨਲਾ ਕੇ ਬਿਮਾਰ ਹੋ ਗਏ ਗੱਲਾਂ ਦੇ।
ਦੇਖੀ ਲੈ, ਲੈ, ਲੈ। ਬਹਿ ਗਿਆ ਉੱਪਰ। ਓ ਹੈਲੋ।
ਦੇਖਿਓ ਤੁਸੀਂ।
ਤੇਰੇ ਠੰਡ ਲੱਗਦੀ।
ਮੈਂ ਕੱਲ ਉਹਦੀ ਰਵਿੰਦਰ ਦੀ ਵੀਡੀਓ ਦੇਖਦੀ ਸੀ, ਮੈਂ ਕਿਹਾ ਕਹਿੰਦਾ ਰਵਿੰਦਰ ਸਾਡਾ ਛੋਟਾ ਜਿਹਾ ਬਿਮਾਰ ਆ। ਮੈਂ ਕਿਹਾ ਸਾਡਾ ਤਾਂ ਟਿਕਦਾ ਨੀ, ਇੱਕ ਦਿਨ ਵੀ ਨਾਗਾ ਨਹੀਂ ਇਹਦਾ ਬਿਨਾਂ ਨਹਾਏ ਤੋਂ ਇੱਕ ਦਿਨ। ਲੈ, ਆ ਦੇ ਕਹਿੰਦਾ ਵੀ ਤੂੰ ਪਾਣੀ ਕਿਉਂ ਨਾ ਛੱਕ ਮੈਨੂੰ।
ਕੱਲ ਲਸਣ ਚੱਕਦਾ।
ਆ ਜਾ ਪੁੱਤ।
ਚੱਕ ਲੈ ਇਹਨੂੰ, ਕੱਪੜੇ ਖੋਲ ਦੇ। ਚੱਲ, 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 ਕੱਪੜੇ ਖੋਲ ਦੇ।
ਖੜਾ ਤਾਂ ਦੇ ਲੈ।
ਲਓ ਜੀ।
ਐਂ ਕਰੋ।
ਹੁਣ ਮੈਂ, ਹਾਂ, ਤੂੰ
ਸਾਰੇ ਕੰਮ ਛੱਡ, ਤੂੰ ਇਹਨੂੰ ਲੈ ਜਾ 2 ਘੰਟੇ, ਮੈਂ ਕੰਮ ਹੌਲੀ ਹੌਲੀ ਆਪੇ ਕਰ ਲੂੰ ਬੈਠ ਬੈਠ ਕੇ। ਇਹਨੂੰ ਲੈ ਜਾ ਤੂੰ ਘੜੀ ਘੰਟਾ, ਇਹਨੂੰ ਘੁਮਾ ਲਿਆ। ਮੇਰੀ ਇਹਨੇ ਵਾਸਤੇ ਤਿੰਨ ਸੂਟ ਬਦਲਤੇ ਜੀ, ਜਿੱਦੇ ਇਹਨੇ ਪਾਣੀ ਡੋਲ੍ਹ ਲਿਆ। ਦੇਖ ਲਓ ਹੁਣ ਫੇਰ ਕੱਪੜੇ ਸੁੱਕੇ ਪਏ ਨੇ, ਬਸ ਪਾਉਣੇ ਹੀ ਨਹੀਂ ਹੈਗੇ। ਲੈ ਆਹ ਕੁਛ ਕਰਾ ਦੇ।
ਆ ਕਿਆ ਹੁੰਦਾ?
ਟੋਪੀ ਨਹੀਂ ਦੇਣੀ।
ਕਿਆ?
ਚੜੀ ਵੀ ਹੁਣ ਟੋਪੀ ਕਾ ਦਿੱਤੀ ਉੱਪਰ। ਟੋਪੀ ਤੇ ਵੀ ਕਾਂਟ ਕਰਦਾ। ਹੁਣ ਜੇ ਤੁਸੀਂ ਘਰ ਨੂੰ ਮੋਟਰਸਾਈਕਲ ਤੇ ਲੈ ਗਏ, ਠੰਡ ਲੱਗੂਗੀ, ਇਹਨੂੰ ਕਿਆ ਪਤਾ? ਜ਼ੁਕਾਮ ਹੋ ਜਾਊਗਾ।
ਜ਼ੁਕਾਮ ਹੋ ਜਾਣਾ ਤੈਨੂੰ।
ਜਰਾਬਾਂ ਉਹ ਨਹੀਂ ਪਾਉਂਦਾ, ਜਰਾਬਾਂ ਵੀ ਖੋਲ ਖੋਲ ਕੇ ਮਾਰਦਾ ਹੁੰਦਾ ਨਾ। ਦੇਖਿਓ, ਤੁਹਾਡੇ ਨਿਆਣਿਆਂ ਨੂੰ ਵੀ ਇੰਨੀ ਗਰਮੀ ਲੱਗਦੀ ਲੈ।
ਲੈ।
ਕੱਪੜੇ ਨਹੀਂ ਮੋਟੇ ਪਵਾ ਕੇ ਜਮਾ ਵੀ ਖੁਸ਼। ਅੱਧੀਆਂ ਵਾਲੇ ਪਾ ਦੇ, ਠੰਡ ਲੱਗ ਜੂ ਪੁੱਤ ਤੈਨੂੰ। ਹਾਂ, ਆਪ ਤਾਂ ਪੈ ਜਾਣਾ ਫਿਰ ਚੱਕ ਕੇ ਰਜਾਈਆਂ 'ਚ, ਮੇਰੇ ਵਰਗੀ ਨੂੰ ਔਖਾ ਹੋਣਾ। ਲੈ ਜਾਓ ਇਹਨੂੰ।
ਅੰਗਦ।
ਘੁਮਾ ਲਿਆ, ਮੇਰਾ ਨਿਬੜ ਜੂਗਾ।
ਓ ਅੰਗਦ। ਪੁੱਤ ਪੈ ਲੈ, ਐ ਨਾ ਕਰ। ਲੈ।
ਇਹ ਤਾਂ ਨਹਾਉਣ ਨੂੰ ਕਹਿੰਦਾ, ਨਲਾਓ ਫਿਰ ਸੌ ਜੂਗਾ ਘੜੀ ਘੰਟਾ, ਫੇਰ ਨਹੀਂ ਇਹਨੇ ਉੱਠਣਾ।
ਫਿਰ ਨਲਾ ਦਿੰਦੇ ਆ।
ਹਾਂ।
ਨਲਾ ਦਈਏ?
ਬਿਮਾਰ ਕਰ।
ਨਲਾ ਦੇਵਾਂ ਤੈਨੂੰ?
ਗਰਮੀ ਹੋਵੇ ਤਾਂ ਵੀ ਆ ਦੇਖ, ਕਹਿੰਦਾ ਟੋਪੀ ਨਾ ਦੇ। ਪੁੱਤ, ਆਹ ਠੰਡ ਲੱਗਣੀ, ਮੋਟਰਸਾਈਕਲ 'ਚ ਨਾਸਾਂ ਚੱਲ ਪੈਣਗੀਆਂ।
ਕਿਆ ਹੈ?
ਕਦੇ ਨਹੀਂ ਲੈਂਦਾ, ਕਦੇ ਨਹੀਂ। ਦੇਖ ਲੈਂਦੇ ਨਿਆਣਿਆਂ ਨੂੰ ਇੰਨੀ ਚੱਜ ਹੁੰਦਾ ਕਿੱਧਰ ਟੋਪੀ ਉੱਤਰਨੀ।
ਆ ਕਿਆ ਹੈ?
ਦੇਖ ਲਓ।
ਤੂੰ ਲੈ ਲੈ ਟੋਪੀ, ਤੈਨੂੰ ਕਿਆ ਕਹਿੰਦੀ ਆ ਇਹ? ਲੈ। ਅੰਗਦ, ਦੇ ਦੇ, ਦੇ ਟੋਪੀ।
ਟੋਪੀ। ਟੋਪੀ ਨਹੀਂ ਇਹਨੇ ਲੈਣੀ ਹੈਗੀ, ਟੋਪੀ।
ਫਿਰ ਮੈਂ ਚੱਲਿਆ, ਚੰਗਾ ਯਾਰ, ਮੈਂ ਚੱਲਦਾ ਫਿਰ, ਬਾਏ।
ਕਹਿੰਦਾ ਇਹ ਨਾ ਦੇ ਫਿਰ।
ਮੈਂ ਚੱਲਿਆ। ਜਾਣਾ ਲੈਣਾ ਮੋਟਰਸਾਈਕਲ?
ਜਾਣਾ ਪਰ ਟੋਪੀ ਨਹੀਂ ਲੈਣੀ। ਪਾਣੀ ਜੇ ਨੂੰ ਇਹਨੂੰ ਪਤਾ ਹੀ, ਉੱਥੇ ਸਾਡਾ ਢੋਲ ਭਰਿਆ ਪਿਆ ਹੁੰਦਾ, ਇਹਨੂੰ ਅੰਦਾਜ਼ਾ ਵੀ ਉੱਥੇ ਜਾਣਾ, ਉੱਥੇ ਨਹਾਉਂਦੀ ਸੀ ਮੰਮੀ, ਇਹਨਾਂ ਨੇ ਉੱਧਰ ਨੂੰ ਜਾਣਾ।
ਹੁਣ ਇਹਨੂੰ ਨਹਾਉਣ ਦੀ ਲੱਗੀ ਹੋਈ ਆ ਨਾ।
ਹਾਂ, ਮੈਂ ਇਹਨੂੰ ਤਿੰਨ ਚੜੇ ਦੁਪਹਿਰੇ ਜੇ ਨਹਾਉਂਦੀ, ਜਿੱਦਾਂ ਵੀ ਹੁਣ ਪਾਣੀ ਭਰ ਕੇ ਅਸੀਂ ਨੇ 8 ਕੁ ਵਜੇ ਰੱਖ ਦੇਣਾ।
ਮੌਸਮ ਵੀ ਚੇਂਜ ਹੋ ਗਿਆ।
ਹਾਂ, ਫਿਰ ਦੁਪਹਿਰ ਤੱਕ ਕੋਸਾ ਹੋ ਜਾਂਦਾ ਪਾਣੀ। ਹਾਂ। ਆ ਦੇਖੋ, ਇਹਨੂੰ ਆਏ ਹੋਇਆ ਪਿਆ ਮੈਨੂੰ ਬਸ।
ਹਾਂ, ਕਿਆ ਕਹਿਣਾ?
ਜਰਾਬਾਂ।
ਤੂੰ ਦੱਸ ਕਿਆ ਕਿਆ ਕਹਿਣਾ, ਬੋਲ।
ਲੈ ਜਾਓ ਇਹਨੂੰ, ਲੈ ਜਾਓ। ਜਾ ਲੈ ਜਾਓ, ਦਾਦੀ ਕੋਲ ਜਾਇਆ ਜਾ, ਭੱਜ।
ਜਾਣਾ ਮੈਂ ਨਾ।
ਉਹਨਾਂ ਨੇ ਮਨਿੰਦਰ ਨੂੰ ਲਿਆ ਵੀ ਨਹਾਉਣਾ।
ਉਹ ਤਾਂ ਠੀਕ ਆ। ਤੇ ਹੁਣ ਤੂੰ ਐਂ ਕਰੀਂ ਫਿਰ, ਮੇਰੀ ਗੱਲ ਸੁਣ ਲੈ, ਹੁਣ ਤੂੰ ਵਿਹਲੀ ਹੋ ਜੀਂ।
ਦੁਪਹਿਰ ਤੇ ਮੇਰਾ ਜੇ ਮੈਂ ਛੇਤੀ ਖਤਮ ਹੋ ਗਿਆ ਤਾਂ ਆਪਾਂ ਫਿਰ ਚੱਲਾਂਗੇ ਦੁਪਹਿਰ ਤੇ, ਨਹੀਂ ਫਿਰ ਸ਼ਾਮ ਦਾ ਪ੍ਰੋਗਰਾਮ ਰੱਖ ਨਾ।
ਮੈਂ ਨਾ ਜਾਣਾ ਵੀ ਜ਼ਰੂਰੀ ਆ, ਮੇਰਾ ਨਾ ਥੋੜਾ ਜਿਹਾ ਜ਼ਿਆਦਾ ਹੀ ਕੰਮ ਖਰਾਬ ਹੁੰਦਾ ਦਰਦ ਨਾਲ।
ਤੈਨੂੰ ਜਿਹੜੀ ਦਵਾਈ ਦਿੱਤੀ ਸੀ ਉਹਨਾਂ
ਉਹ ਤਾਂ ਮੈਂ ਲੈ ਲੈਣੀ ਆ, ਜੇ ਉਹਦੇ ਨਾਲ ਨਾ ਫਰਕ ਪਿਆ, ਮੈਂ ਕਿਹਾ
ਉਹ ਕਹਿੰਦਾ ਵੀ ਇਹਨੂੰ ਫਿਰ ਚਰਨਜੀਤ ਡਾਕਟਰ ਨੇ ਇਹ ਗੱਲ ਕਹੀ ਹੈ, ਕਹਿੰਦਾ ਜਿਹੜਾ ਤੁਹਾਡਾ ਖਾਣਾ ਪੀਣਾ ਚਰਨਜੀਤ ਨੂੰ ਨਾਰਮਲ ਕਹੋ ਹਲੇ, ਵੀ ਜਿਹੜੀ ਜਿਵੇਂ ਤੇਰੀ ਨਾੜ ਦੇ ਵਿੱਚ ਪਹਿਲਾਂ ਪ੍ਰੋਬਲਮ ਪੈ ਗਈ ਸੀ ਨਾ ਖਾਣ ਵਾਲੀ ਚ, ਵੀ ਉਹ ਪ੍ਰੋਬਲਮ ਹੋਈ ਹੋਈ ਹੈ, ਵੀ ਸੋਜ ਆ ਜਾਂਦੀ ਆ। ਠੀਕ ਆ, ਉਹਨੂੰ ਦਵਾਈ ਦਿੱਤੀ ਆ, ਤੈਨੂੰ ਫਰਕ ਪਿਆ ਨਹੀਂ ਰਾਤ ਦਾ ਜਮੀ?
ਮੈਂ ਇੱਕ ਐਂ ਕਰੇ ਦਲੀਆ, ਹੁਣ ਹੁੰਦਾ ਬਹੁਤ ਦਰਦ, ਰਾਤ ਟਿਕ ਗਿਆ ਸੀ। ਇੱਕ ਦਲੀਏ ਦਾ ਪੈਕਟ ਫੜ ਲਿਆ ਉਹਦੇ ਹੋਏ। ਉਹ ਬਣਾ ਲੂੰਗੀ ਮੈਂ ਆਪਣੇ ਜੋਗਾ।
ਉਹ ਮੈਂ ਲਿਆਉਂਗਾ। ਤੇ ਹੁਣ ਤੂੰ ਚਾਹ ਚੂ ਪੀਣਾ, ਹੁਣ ਪੀ।
ਯਾਰ, ਕੁਛ ਤਾਂ ਖਾਣਾ ਪੈਣਾ।
ਚਾਹ ਦੀ ਗੱਲ ਕਰਦਾ ਮੈਂ, ਚਾਹ ਨਾ ਪੀ।
ਪਤਾ ਕਿਆ ਚੱਕਰ ਆ ਮੁੰਡਾ?
ਘੱਟ, ਇੱਕ ਘੱਟ ਕਰ ਲਾ, ਪੀ ਲੈ ਜੇ ਪੀਣ ਹੁੰਦੀ ਆ, ਪਰ ਐ ਨਾ ਨਾ ਕਰ ਹੁਣ ਦੋ ਦੋ ਤਿੰਨ ਤਿੰਨ ਵਾਰ ਪੀਣੀ।
ਮੈਨੂੰ ਵੀ ਤਾਂ ਭੁੱਖ ਲੱਗਦੀ ਹੈ, ਨਿਆਣੇ ਨੂੰ ਵੀ।
ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਹੁਣ ਸਿਹਤ ਤੇ ਵੀ ਉੱਪਰ ਕੁਛ ਨਹੀਂ।
ਆ ਦੇਖ ਕੁੱਤੀ ਫਾਕਾ ਮਾਰਾ।
ਇੱਥੇ ਤਾਂ ਪਾਣੀ ਦਾ ਸ਼ਿਕਾਰੀ ਬਹੁਤ ਆ।
ਮੈਨੂੰ ਤਾਂ ਬਹੁਤ ਤੰਗ ਕਰਦਾ, ਇਹਨੂੰ ਲੈ ਜਾ ਬਾਬਾ ਮੈਂ।
ਬਾਥਰੂਮ ਵੀ ਕਰ ਲਿਆ।
ਦੱਸ ਕਿੰਨੇ ਕੁ ਕੱਪੜੇ, ਡਾਇਪਰ ਮੈਂ ਤਾਂ ਨਹੀਂ ਲਾਉਂਦੀ ਸਾਰੀ
ਇਹ ਛੇਵਾਂ ਸੱਤਵਾਂ ਕੱਪੜਾ ਇਹਦਾ ਬਦਲ ਲਊ ਹੁਣ। ਹੈਗਾ?
ਮੈਂ ਕੱਪੜੇ ਪਾਣੀ ਚ ਨੂੰ ਕੱਢਦੀ ਆ ਜਿਹੜੇ ਡਾਇਪਰ।
ਹਾਂ, ਇਹ ਕੱਢ ਦੇ। ਤੇ ਹੁਣ ਮੈਂ ਚੱਲਦਾ, ਚਲੋ ਚੱਲਦੇ ਹਾਂ ਜੀ, ਹੁਣ ਮਾਤਾ ਕੋਲ ਹੀ ਚੱਲਦੇ ਆਪਾਂ ਜਾ ਕੇ।
ਕਿੰਨਾ ਜਿੱਦੀ ਆ ਇਹ।
ਮੈਂ ਚੱਲਿਆ, ਮੈਂ ਚੱਲਿਆ, ਜੇ ਤਾਂ ਆਹੀ ਕੋ ਕਰਨਾ ਹੈ। ਜਾਣਾ ਮੈंने? ਛੱਡ ਦੇ ਕਹਿੰਦਾ।
ਹਾਂ ਵੀ ਉੱਧਰ ਨੂੰ ਜਾਣਾ।
ਉਹ ਤਾਂ ਤੁਰਨੇ ਲੱਗਾ, ਜਦੋਂ ਤੁਰਨ ਲੱਗ ਗਿਆ ਫਿਰ ਕਿਆ ਕਰੂੰਗੇ ਆਪਾਂ ਜੰਗਲ ਚੋਂ। ਸਾਨੂੰ ਤਾਂ ਯਾਰ ਜੰਗਲ ਚੋਂ ਕੱਢ ਕੇ ਲੈ ਜਾਣਾ ਪਿਆ ਕਰਨਾ।
ਮੈਂ ਥੱਪੜ ਲਾ ਦੂੰ ਪੂਰੇ ਗਿੱਲਾ। ਕਿੱਥੇ ਨੂੰ ਜਾਣਾ ਤੈਂ? ਦੱਸ ਤਾਂ ਸਹੀ ਪੁੱਤ, ਕਿੱਥੇ ਨੂੰ? ਉਹ ਬਾਤ ਨਹੀਂ।
ਨਹੀਂ ਜਾਣਾ ਗਿੱਲਾ ਹੀ ਫਿਰ। ਹਾਂ, ਨਹੀਂ ਜਾਣਾ। ਤੈਨੂੰ ਗਿੱਲੇ ਤੋੜ ਕੇ ਰੱਖੀਏ। ਹਾਂ, ਕਿਆ?
ਬਿਮਾਰ ਹੋ ਜਾਊਗਾ ਤਾਂ ਫੇਰ ਦੇਖੂੰਗਾ ਆਲਾ ਦੁਆਲਾ। ਉਹ ਨਾਨੇ ਬਾਹਰ ਹੁੰਦੇ ਨੇ।
ਚੱਲ ਵੀ ਚੱਲਦੇ ਆਪਾਂ, ਚੱਲੀਏ ਆਪਾਂ।
ਚੱਲ ਜਾ।
ਬੀਬੀ ਕੋਲ ਚੱਲੀਏ।
ਜਾ ਮਨਿੰਦਰ ਨੂੰ ਲੈ ਕੇ ਆਓ।
ਨਾਲੇ ਮਨਿੰਦਰ ਨੂੰ ਲੈਣਾ, ਨਾਲੇ ਬੀਬੀ ਕੋਲ ਚੱਲੀਏ। ਚੱਲੀਏ?
ਮਨਿੰਦਰ ਕਿੱਥੇ ਆਪਣਾ?
ਮਨਿੰਦਰ ਕਿੱਥੇ ਆ?
ਇਹ ਵੀ ਹੋਇਆ ਫਿਰ
ਇਹ ਬਣ ਗਿਆ ਪੂਰਾ ਚੁਕੰਨਾ।
ਹਾਂ, ਵੀ ਮਨਿੰਦਰ ਦੀ।
ਮਨਿੰਦਰ ਨਹੀਂ ਦੇ ਹੁੰਦਾ ਹੀ ਆ, ਭਰਾਵਾਂ ਭਰਾਵਾਂ ਦਾ ਪਿਆਰ ਇਦਾਂ ਹੀ ਆ ਬਾਈ। ਚੱਲ ਚੱਲ, ਕੱਪੜੇ ਬਦਲ ਦੇ ਫਿਰ ਇਹਦੇ। ਚੱਲ ਪਾ ਇਹਦੇ ਕੱਪੜੇ।
ਲੈ ਚੱਕ ਮਾਰ।
ਹਾਂ, ਚੱਲ। ਤੇ ਇੱਧਰ ਮਨਿੰਦਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੋਚੋਗੇ ਵੀ ਕਾਹਤੇ ਇੱਥੇ ਆਇਆ।
ਲੋਕਾਂ ਦਾ ਕਾਹਤੇ ਸੋਚੂਗੇ? ਮੈਂ ਕਾਹਤੇ ਸੋਚਣਾ? ਮੈਂ ਆਪਣੇ ਘਰ ਆਇਆ ਆ, ਮੈਂ ਬੀਬੀ ਨੂੰ ਆਪਣੀ ਕੋਲ ਨੂੰ ਆਇਆ।
ਮੈਂ ਕੱਲ ਤਾਂ ਕਹਿੰਦਾ ਪਾਪਾ ਨੂੰ ਵੀ ਮੈਂ ਰਹਿਣਾ, ਰਹਿਣਾ। ਪਾਪਾ ਰਾਤ ਦਾ ਆਇਆ ਨਹੀਂ, ਮੈਂ ਫੋਨ ਫੋਨ ਕਰਕੇ।
ਦੇਖ ਝੂਠੇ, ਦੇਖ ਝੂਠੇ। ਹਾਂ, ਖੜ ਜਾ, ਇਹ ਤੇਰਾ ਨਿਉ ਹੋਊਗਾ, ਇਹ ਤੇਰਾ ਨਿਉ ਹੋਊਗਾ ਬੀਬੀ।
ਕਰਦਾ ਤਾਂ ਥਾ ਫੋਨ।
ਸਤਿ ਸ੍ਰੀ ਅਕਾਲ।
ਫੋਨ ਕਰਦਾ ਤਾ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਵਿੱਚ ਰਹੋ ਭਾਈ, ਸਭ ਠੀਕ ਠਾਕ ਹੈ, ਵਧੀਆ ਹੈ, ਬਹੁਤ ਵਧੀਆ। ਅੱਜ ਮਨਿੰਦਰ ਰਾਤ ਰਿਹਾ ਮੇਰਾ ਚਲੋ।
ਇਹ ਮੈਨੂੰ ਨਾ ਇਹ ਇੱਕ ਪਰਸੋਂ ਚੌਥੇ ਕਹੀ ਜਾਂਦਾ, ਹਾਏ ਮੈਨੂੰ ਬੀਬੀ ਕੋਲ ਨਹੀਂ ਛੱਡਦੀ, ਬੀਬੀ ਕੋਲ। ਜਦ ਮੈਂ ਛੱਡਣ ਆਇਆ ਹੈ ਇਹਨੂੰ ਰਾਤ, ਫਿਰ ਫੋਨ ਕਾਹਤੇ ਕਰਦਾ ਤਾ ਮੈਨੂੰ ਇਹ ਵੀ ਲੈ ਜਾ?
ਹਾਂ।
ਕਾਹਤੇ?
ਪਤਾ ਹੀ ਨਹੀਂ।
ਲੈ।
ਫੋਨ।
ਮੈਂ ਤਾਂ ਕਿਹਾ ਨਹੀਂ ਤਾ, ਮੈਂ ਤਾਂ ਛੱਡ ਗਿਆ ਤਾ ਵੀ ਹਾਂ ਭਾਈ ਰਹਿ ਜਾ। ਉਧਰ ਦੇਖ ਲਓ ਵੀ ਉਹ ਗੁਆਂਢੀਆਂ ਦੀ ਗੋਦੀ ਚੜ੍ਹ ਗਿਆ। ਉਧਰ ਦੇ।
ਆਂਟੀ ਪੈਸੇ ਦਊਗੀ।
ਤੂੰ ਰੋਕ ਦੇ, ਕਹਿ ਕੋਈ ਗੱਲ ਨਹੀਂ, ਫਿਰ ਕਿਆ ਹੋ ਗਿਆ?
ਅੰਗਦ, ਆ ਜਾ।
ਅੱਜ ਮਨਿੰਦਰ, ਸੌਰੀ, ਅੰਗਦ ਅੱਜ ਦਿਹਾੜੀ ਪਾ ਕੇ ਨਿਕਲੂਗਾ।
ਇਹ ਤੈਂ ਧੀਏ ਕਾਹਨੂੰ ਖੇਚਲਾਂ ਕਰੀ ਐ?
Thank you ਜੀ।
ਲੈ।
Thank you ਜੀ।
ਦੱਸ ਕਿੰਨਾ ਕਰਿਆ ਐ?
ਚੱਲ ਕੋਈ ਨੀ। ਹਾਂ ਵੀ, ਆ ਪੁੱਛ ਲੈ ਬੀਬੀ ਕਿਆ ਕਹਿੰਦੀ ਆ।
ਹਾਂਜੀ।
ਬੀਬੀ ਕਹਿੰਦੀ ਵੀ ਇਹ ਮਨਿੰਦਰ ਤਾਂ ਫੋਨ ਕਰਦਾ ਤਾਂ ਮੈਨੂੰ ਆ ਕੇ ਲੈ ਜਾ, ਮੈਂ ਤਾਂ ਤੈਨੂੰ ਕਿਆ ਕਿਹਾ ਤਾ ਵੀ ਰਹਿ ਜਾ।
ਚੱਕ ਨਾ।
ਕਿਆ ਹੋ ਗਿਆ ਤੈਨੂੰ ਓਏ ਟਿੱਡੇ ਜਿਹਾ? ਆ ਲੈ। ਨਹੀਂ ਨਾ। ਤਾਇਆ, ਤਾਇਆ ਮਨਿੰਦਰ?
ਤਾਇਆ ਅੰਦਰ।
ਚੱਲ, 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 ਚੱਲ।
ਉਹ ਨਹੀਂ, ਬੀਬੀ ਮੈਨੂੰ ਪੁੱਛ ਰਹੀ ਸੀ, ਕਹਿੰਦੀ ਕੱਪੜੇ ਲੈਣ ਕਿੱਥੇ ਜਾਣਾ? ਮੈਂ ਕਿਹਾ ਮੈਨੂੰ ਨਹੀਂ ਪਤਾ।
ਹੁਣ ਆਪਾਂ ਨੇ ਜਾਣਾ ਘਰ ਨੂੰ, ਪਹਿਲਾਂ ਮੈਂ ਤੇਲ ਪਵਾ ਲਿਆ, ਮੈਂ ਮੋਟਰਸਾਈਕਲ ਦੇ ਵਿੱਚ ਤੇਲ ਘੱਟ ਆ, ਫਿਰ ਆਪਾਂ ਚੱਲਦੇ ਆਂ ਘਰ ਨੂੰ, ਠੀਕ ਆ? ਫਿਰ ਮੈਂ ਮੈਚ ਨੂੰ ਵੀ ਜਾਣਾ।
ਲੈ, ਮੈਚ ਕੈਂਸਲ ਕਰੋ ਅੱਜ।
ਕਾਰਨ, ਕਾਰਨ, ਖੜਾ ਕਾਰਨ।
ਬੀਬੀ ਨੇ ਕਿਹਾ।
ਚੱਲ ਬੀਬੀ, ਕਾਰਨ ਦੱਸ ਦੇ ਮੈਨੂੰ, ਕਿਹਾ ਵੀ ਆਹ ਵਜ੍ਹਾ ਵੀ ਭਾਈ ਪਾਪਾ ਤਾਂ ਨਹੀਂ ਮੈਚ ਨੂੰ ਜਾਣਾ।
ਬੀਬੀ ਨੇ ਕਿਹਾ ਵੀ ਪਾਪਾ ਕਿਤੇ ਨਹੀਂ ਜਾਊਗਾ ਹੁਣ।
ਹਾਂ। ਕਾਹਤੇ?
ਕਹਿੰਦੀ ਬੜੇ ਹੋ ਕੇ ਤੂੰ ਜਾਊਗੀ, ਪਾਪਾ ਹਰੇਕ ਵਾਰੀ ਮੈਚ ਖੇਲਣ ਜਾਂਦਾ ਹੈ। ਕਹਿੰਦੀ ਇੱਕ ਮੈਚ ਤਾਂ ਕੈਂਸਲ ਕਰ ਸਕਦਾ।
ਹਾਂ, ਤਾਂ ਕੋਈ ਗੱਲ ਨਹੀਂ ਬਣਦੀ। ਹਾਂ, ਤਾਂ ਬੀਬੀ ਗੱਲ ਕਹਿ ਨਹੀਂ ਸਕਦੀ, ਮੈਨੂੰ ਪਤਾ ਬੀਬੀ ਦਾ। ਪੁੱਛ ਲਾ। ਹਾਂ ਬੀਬੀ, ਤੂੰ ਆ ਗੱਲ ਕਹਿ ਸਕਦੀ ਆ?
ਤਾਂ ਐਂ ਕਿਹਾ ਤਾ ਨਾ ਰਾਤ ਵੀ ਤੇਰਾ ਪਾਪਾ ਕਿਤੇ ਨਹੀਂ ਜਾਊਗਾ, ਵੀ ਤੇਰਾ ਪਾਪਾ ਇੱਥੇ ਹੀ ਰਹੂਗਾ, ਵੀ ਜਦ ਤੂੰ ਬੜਾ ਹੋਊਗਾ, ਜਦ ਤੂੰ ਜਾਊਗਾ।
ਫਿਰ ਜਦ ਤੂੰ ਬੜਾ ਹੋਊਗਾ,
ਜਦ ਤੂੰ ਬੜਾ ਹੋਊਗਾ।
ਘੱਟੋ ਘੱਟ 18 ਸਾਲ ਦਾ।
20 ਸਾਲ, 18 ਸਾਲ ਦਾ ਨਹੀਂ, 20 ਸਾਲ ਦਾ ਪੁੱਛ ਲਓ।
ਹਾਂ, ਚੱਲ 20 ਸਾਲ ਦਾ ਲਾ ਲਾ, ਫੇਰ ਤੂੰ ਜਾਊਂਗਾ। ਠੀਕ ਆ, ਹਾਲੇ ਤੂੰ ਪੁੱਤ ਨਿਆਣਾ ਹੈ, ਨਾਲੇ ਆਹ ਚਾਕਲੇਟਾਂ ਜਿਹੜੀਆਂ ਤੂੰ ਖਾਂਦਾ ਹੈ, ਇਹ ਗਲਤ ਵੀ ਆ, ਤਾਂ ਕਰਕੇ। ਚੱਲ ਊਂ ਖਾ ਲਾ, ਕੋਈ ਗੱਲ ਨਹੀਂ, ਪਰ ਜ਼ਿਆਦਾ ਨਹੀਂ ਖਾਣੀਆਂ। ਖਾ ਲਾ, ਆਂਟੀ ਨੇ ਦਿੱਤੀ ਆ, ਪਰ ਖਾ ਲਾ, ਪਰ ਜ਼ਿਆਦਾ ਨਹੀਂ। ਲੈ ਜੀ, ਇੱਧਰ ਸਾਡੇ ਗੁਆਂਢ ਦੇ ਵਿੱਚ ਹੈਗਾ ਵਿਆਹ ਵੈਸੇ। ਤੇਰੇ ਕੋਲ ਵੀ ਤਾਂ ਹੈਗੇ ਆ ਐਡੇ ਐਡੇ ਬੰਬ।
ਹਾਂ।
ਜਿਹੜੇ ਪਰ ਉਹਨੂੰ ਵਜਾਵਾਂਗੇ ਬਾਬੇ ਨਾਨਕ ਦੇ ਜਨਮ ਦਿਨ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਹੀ ਲਾਵਾਂਗੇ।
ਹਾਂ।
ਨੀ ਅੱਜ ਕਿੱਥੇ ਗਈ ਸੀ? ਟੌਫੀਆਂ ਲੈਣ ਗਈ ਸੀ।
ਕਿੱਥੇ ਗਿਆ?
ਦੋ ਛੋਟ ਪਏ।
ਆਹ ਦੰਦ ਤਾਂ ਦੇਖ ਲੈ ਬੀਬੀ ਦੇ, ਚੂਹੇ ਦੇ ਦੰਦ।
ਦੇਖਾ ਨਾ। ਅੰਗਦ ਦਿਖਾਈ, ਅੰਗਦ ਦਿਖਾ ਦੇ।
ਆ, ਚੀਜੀ।
ਉਹ ਨਹੀਂ ਦਿਖਾਉਣੇ ਨੇ, ਇੱਕ ਨਹੀਂ ਦਿਖਾਉਣੇ।
ਹਾਏ, ਮੇਰੀ ਕੁੱਤੇ।
ਤਾਇਆ ਨਹੀਂ ਦਿਖਦਾ, ਕਿੱਧਰ ਲੰਘਿਆ ਤਾਇਆ ਅੱਜ?
ਅੰਦਰ ਪਿਆ।
ਕਿਆ ਹੋ ਗਿਆ? ਅੱਛਾ, ਛੁੱਟੀ ਆ ਨਾ। ਚੱਲ ਰਹਿਣ ਦੇ ਪੁੱਤ, ਰਹਿਣ ਦੇ, ਛੁੱਟੀ ਆ, ਰਹਿਣ ਦੇ, ਕੋਈ ਗੱਲ ਨਹੀਂ।
ਨਾਨੀ, ਨਿਆਣੀ।
ਨਿਆਣੀ, ਨਿਆਣੀ। ਕਿੱਧਰ ਤੇ ਨਿਆਣੀ ਲਾਈ ਆ ਇਹ? ਚਮਲਾਈ ਆ ਇਹ। ਅੱਛਾ, ਚੱਲ ਠੀਕ ਆ, ਹੈਗੀ ਆ।
ਮੈਂ ਤਾਂ ਕੱਲ ਕਹਿਣ ਲੱਗਿਆ ਤਾ ਰਾਤ ਨੂੰ, ਉਹ ਗੁਆਂਢੀ ਲਾਉਣ ਲੱਗੇ ਹੋਏ ਤੇ ਹਨਾ ਸ਼ਾਰਟ ਬੰਬ।
ਅੱਜਾ ਕਿੱਥੇ? ਅੱਜਾ ਕਿੱਥੇ ਕਦਮ?
ਅੱਜ ਨੂੰ ਕਹਿੰਦਾ, ਬੀਬੀ ਕਹਿੰਦਾ ਹਟ ਜਾ ਲੈ, ਬੀਬੀ ਕਹਿੰਦਾ ਹਟ ਜਾ ਲੈ।
ਮੈਂ ਨਾਨੀ, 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 ਨਾਨੀ। ਕਹਿਣਾ ਹੁਣ ਰਾਤ ਦਾ ਖੋਇਆ ਵਾ ਹੈ।
ਹਾਂ, ਇਹਦਾ ਮਨ ਜੀ ਨਹੀਂ ਤਾਂ ਲੱਗਦਾ। ਹਾਂ, ਦੇਖੋ ਹੁਣ ਦਿੰਦਾ ਲੈ।
ਪਿਆਰ ਕਰ ਲੈ, ਪਿਆਰ ਕਰ ਲੈ। ਆਹ ਦੇਖ। ਅੱਛਾ, ਰਾਤ ਦੇਖਦਾ।
ਹਾਂ, ਇਹਦਾ ਜੀ ਨਹੀਂ ਤਾਂ ਲੱਗਦਾ, ਦੇਖਦਾ ਤਾਂ ਮਨਿੰਦਰ ਦੀ ਫੋਟੋ ਦੇਖ ਕੇ ਰੋਂਦਾ ਤਾਂ ਵੀ ਮਨਿੰਦਰ ਵੀਰਾ ਕਿੱਥੇ ਆ ਮੇਰਾ? ਲੈ, ਆ ਬੈਠਾ, ਦੇਖ ਲੈ।
ਆ ਚੱਕੋ।
ਇਹ ਐਂ ਖੜਾ ਹੋਣਾ ਨੇ ਮਨਿੰਦਰ, ਐਂ ਖੜਾ ਹੋਣਾ ਨੇ, ਹੋਰ ਕੁਝ ਵੀ ਨਹੀਂ।
ਇਹ ਮੇਰੀ ਆ।
ਦੇ ਦੇ, ਦੇ ਦੇ। ਚੱਲ ਵੀ ਐਂ ਕਰ, ਤੂੰ ਮਾੜਾ ਖਲਾ ਲਾ ਤੇ ਮੈਂ ਮਾੜਾ ਤੇਲ ਪਵਾ ਲਿਆ ਮੈਂ ਉਹ 'ਚ ਮੋਟਰਸਾਈਕਲ 'ਚ।
ਪਵਾ ਲਿਆ।
ਕੋਈ ਗੱਲ ਨਹੀਂ, ਖਿਲਾਓ ਤੁਸੀਂ ਇਹਨੂੰ। ਆਇਆ ਮੈਂ। ਊ ਨਹੀਂ, ਊੜਾ। ਊੜਾ। ਉਹ ਊੜਾ ਨਹੀਂ, ਊੜਾ।
ਊੜਾ।
ਉਹ ਫੇਰ ਊੜਾ।
ਯਾਰ, ਕਿਆ ਊੜਾ?
ਕਾ ਊੜਾ, ਊੜਾ।
ਊੜਾ।
ਉਹ ਊੜਾ ਨਹੀਂ, ਊੜਾ।
ਊੜਾ।
ਊੜਾ ਨਹੀਂ, ਊ, ੜਾ। ਰਾ ਨਹੀਂ, ਅੜਾ।
ਰ।
ਅੜ।
ਅਰ।
ਊ, ਅੜਾ। ਅੜਾ। ਹਾਂ, ਊੜਾ ਊੜ ਕਹਿ ਚੱਲ।
ਊੜਾ ਊੜ।
हाँ, ਊੜਾ ਊੜ। क्या है? जब हम हिंदी जान सकते हैं भाई।
ਇਹਨੂੰ ਆਪਣੇ ਸਕੂਲ ਚ ਲੈ ਜਾ।
ਇਹ ਘੰਟਾ ਨਹੀਂ ਕੱਢਣਾ ਇਹਨੇ।
एक अक्षर तो मैं सीख नहीं पा रहा हूँ। हाँ, इसे तो 10-12 अक्षर।
ਊੜਾ ਤਾਂ ਆਉਂਦਾ ਕਹਿਣਾ, ਆੜਾ ਨਹੀਂ ਕਹਿਣਾ, ਉਹ ਆੜਾ ਕਹਿੰਦਾ। ਆਰਾ ਕਹੀਂ ਨਾ, ਊੜਾ ਆੜਾ ਕਹਿ। ਊੜਾ ਆੜਾ। ਇਹ ਊੜਾ, ਫਿਰ ਰਾੜਾ ਜੋੜਦਾ, ਫਿਰ ਆੜਾ ਬੋਲਦਾ।
ਊੜਾ ਆੜਾ।
ਆ ਦੇ, ਊੜਾ ਆੜਾ।